ਨਵੀਆਂ ਅਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ A DHIMAN CHANNEL ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ।
ਨੂੰ ਸਜ਼ਾ ਦਿਓ। ਸਜ਼ਾ ਦਿਓ, ਸਜ਼ਾ ਦਿਓ। ਦੋਸ਼ੀਆਂ ਨੂੰ ਸਜ਼ਾ ਦਿਓ। ਸਜ਼ਾ ਦਿਓ, ਸਜ਼ਾ ਦਿਓ। ਦੋਸ਼ੀਆਂ ਨੂੰ ਸਜ਼ਾ, ਸਜ਼ਾ ਦਿਓ। ਦੋਸ਼ੀਆਂ ਨੂੰ ਸਜ਼ਾ ਦਿਓ। ਦੋਸ਼ੀਆਂ ਨੂੰ ਸਜ਼ਾ ਦਿਓ। ਦੋਸ਼ੀਆਂ ਨੂੰ ਸਜ਼ਾ ਦਿਓ। ਦੋਸ਼ੀਆਂ ਨੂੰ ਸਜ਼ਾ ਦਿਓ। ਸਾਡੀ ਭੈਣ ਦਾ ਇਨਸਾਫ ਕਰੋ। ਭੈਣ ਦਾ ਇਨਸਾਫ ਕਰੋ। ਦੋਸ਼ੀਆਂ ਨੂੰ ਸਜ਼ਾ ਦਿਓ। ਭੈਣ ਦਾ ਇਨਸਾਫ ਕਰੋ। ਦੋਸ਼ੀਆਂ ਨੂੰ ਸਜ਼ਾ ਦਿਓ। ਦੋਸ਼ੀਆਂ ਨੂੰ ਸਜ਼ਾ ਦਿਓ। ਸਾਡੀ ਭੈਣ ਦਾ ਇਨਸਾਫ ਕਰੋ। ਇਨਸਾਫ ਕਰੋ। ਇਨਸਾਫ ਕਰੋ। ਦੋਸ਼ੀਆਂ ਨੂੰ, ਦੋਸ਼ੀਆਂ ਨੂੰ ਸਜ਼ਾ ਦਿਓ। ਸਾਡੀ ਭੈਣ ਦਾ ਇਨਸਾਫ ਕਰੋ। ਦੋਸ਼ੀਆਂ ਨੂੰ ਸਜ਼ਾ ਦਿਓ। ਦੋਸ਼ੀਆਂ ਨੂੰ ਸਜ਼ਾ ਦਿਓ। ਸਾਡੀ ਭੈਣ ਦਾ ਇਨਸਾਫ ਕਰੋ। ਭੈਣ ਦਾ ਇਨਸਾਫ ਕਰੋ। ਦੋਸ਼ੀਆਂ ਨੂੰ ਸਜ਼ਾ ਦਿਓ। ਦੋਸ਼ੀਆਂ ਨੂੰ ਸਜ਼ਾ ਦਿਓ। ਭੈਣ ਦਾ ਇਨਸਾਫ ਕਰੋ। ਭੈਣ ਦਾ ਇਨਸਾਫ ਕਰੋ। ਦੋਸ਼ੀਆਂ ਨੂੰ ਸਜ਼ਾ ਦਿਓ। ਦੋਸ਼ੀਆਂ ਨੂੰ ਸਜ਼ਾ ਦਿਓ। ਭੈਣ ਦਾ
ਇਨਸਾਫ ਕਰੋ। ਇਨਸਾਫ ਦੀ ਜਿਹੜੀ ਮੰਗ ਕਰ ਰਹੇ ਆ ਤੇ ਆਵਾਜ਼ ਬੁਲੰਦ ਕਰ ਰਹੇ ਆ, ਅਜਿਹੇ ਦਰਿੰਦਿਆਂ ਨੂੰ ਚੌਂਕ ਦੇ ਵਿੱਚ ਜਿਹੜਾ ਖੜਾ ਕੇ ਮਾਰਨਾ ਚਾਹੀਦਾ।
ਲਓ ਜੀ, ਲਓ ਜੀ ਸਰ, ਓਕੇ।
ਦੀਪਕ ਜੀ, ਅੱਜ ਕੈਂਡਲ ਮਾਰਚ ਕੱਢਿਆ ਜਾ ਰਿਹਾ ਉਸ ਪੀੜਤਾ ਦੇ ਹੱਕ ਦੇ ਵਿੱਚ, ਜਿਹਦੇ ਨਾਲ ਬੜੀ ਹੀ ਦਰਿੰਦਗੀ ਦੇ ਨਾਲ ਜਿਹੜਾ ਉਹਨਾਂ ਨੂੰ ਮਾਰਿਆ ਗਿਆ ਹੈ। ਕੀ ਕਹਿਣਾ ਚਾਹੋਗੇ ਜੀ?
ਬਸ ਅਸੀਂ ਇਹੀ ਕਹਿਣਾ ਚਾਹੂੰਗੇ ਜੀ, ਬਹੁਤ ਜੋ ਵੀ ਹੋਇਆ ਬਹੁਤ ਬੁਰਾ ਹੋਇਆ ਹੈ। ਇਸ ਦੇ ਉੱਪਰ ਕੁਝ ਨਹੀਂ ਹੋ ਸਕਦਾ। ਬਹੁਤ ਦੁੱਖ ਹੈ ਸਾਡੀ ਭੈਣ ਤੇ। ਦੇਖੋ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੈ ਜੀ। ਜੀ ਉਹ ਵੀ ਕਿਸੇ ਦੀ ਭੈਣ ਤੀ, ਸਾਡੀ ਵੀ ਧੀਆਂ ਭੈਣਾਂ ਹੈ। ਇਹ ਕੱਲ੍ਹ ਨੂੰ ਅਸੀਂ ਤਾਂ ਜੀ ਇਕੱਠੇ ਹੋਏ ਆ, ਤਾਂ ਅਸੀਂ ਰੋਸ ਪ੍ਰਗਟ ਕਰ ਰਹੇ ਆ, ਤਾਂ ਇੱਕ ਆਪਾਂ ਇਕਜੁੱਟ ਅੱਜ ਹੋਏ ਆ ਕਿ ਇਹ ਕਿਸੇ ਨਾਲ ਵੀ ਹੋ ਸਕਦਾ ਹੈ। ਜੇ ਅਸੀਂ ਅੱਜ ਇਕੱਠੇ ਨਹੀਂ ਹੋਏ, ਅਸੀਂ ਕਦੇ ਨਹੀਂ ਇਹ ਮੁਹਿੰਮ ਨੂੰ ਰੋਕ ਸਕਦੇ।
ਜੀ, ਕੀ ਲੱਗਦਾ ਹੈ ਸਰ, ਇੱਕ ਤੋਂ ਬਾਅਦ ਇੱਕ ਅਜਿਹੀ ਘਟਨਾ ਵਾਪਰ ਰਹੀ ਹੈ, ਕੀ ਇਹਨਾਂ ਦਰਿੰਦਿਆਂ ਨੂੰ ਜਿਹੜੇ ਇਹ ਘਟਨਾ ਨੂੰ ਅੰਜਾਮ ਦੇ ਰਹੇ ਆ, ਇਹਨਾਂ ਨੂੰ ਕਾਨੂੰਨ ਦਾ ਡਰ ਨਹੀਂ ਹੈ?
ਦੇਖੋ ਜੀ, ਕਾਨੂੰਨ ਦਾ ਡਰ ਸਭ ਨੂੰ ਹੁੰਦਾ ਹੈ। ਕਾਨੂੰਨ ਨੇ ਦੇਖੋ ਚੱਕਿਆ ਵੀ ਇਹ ਬੰਦਾ, ਅੰਦਰ ਵੀ ਕਰਿਆ, ਪਰ ਇਹਨਾਂ ਨੂੰ ਡਰ ਤਦੋਂ ਪਊਗਾ ਜਦੋਂ ਕਾਨੂੰਨ ਜਿਹੜੇ ਇਦਾਂ ਦਰਿੰਦੇ ਹੁੰਦੇ ਆ, ਇਹਨੂੰ ਚੌਂਕ ਦੇ ਗੱਭੇ ਲਟਕਾ ਕੇ ਇਹਨਾਂ ਦੇ ਗੋਲੀਆਂ ਮਾਰੀ ਜਾਵੇ, ਇਹਨਾਂ ਨੂੰ ਸਰੇਆਮ ਮਾਰਿਆ ਜਾਵੇ, ਤਾਂ ਕਿ ਜਿਹੜਾ ਦੇਖਣ ਵਾਲੇ ਨੂੰ ਵੀ ਅੱਗੇ ਨੂੰ ਇਹ ਚੀਜ਼ ਸੋਚਣ ਲਈ ਮਜਬੂਰ ਹੋਣਾ ਪਵੇ।
ਅੱਜ ਜਿਹੜੀ ਉਸ ਤੋਂ ਬਾਅਦ ਵੀ ਜਿਹੜੀਆਂ ਘਟਨਾਵਾਂ ਵਾਪਰੀਆਂ, ਇੱਕ ਮੁਜ਼ੱਫਰਨਗਰ ਦੇ ਵਿੱਚ ਵੀ ਘਟਨਾ ਵਾਪਰੀ ਹੈ ਤੇ ਇੱਕ ਹੋਰ 5 ਸਾਲਾ ਲੜਕੀ ਦੇ ਨਾਲ ਅਜਿਹੀ ਘਟਨਾ ਵਾਪਰੀ ਹੈ। ਇੱਕ ਤੋਂ ਬਾਅਦ ਇੱਕ ਅਜਿਹੀਆਂ ਘਟਨਾਵਾਂ ਵਾਪਰ ਰਹੀਆਂ ਹੈ, ਕੀ ਕਹੋਗੇ ਜੀ?
ਅਸੀਂ ਬਸ ਇਹੀ ਕਹੂੰਗੇ ਜੀ, ਦੇਖੋ ਤਾਂ ਹੀ ਅਸੀਂ ਕਦਮ ਚੱਕਿਆ ਏ। ਸਾਨੂੰ ਇੱਕ ਤੋਂ ਬਾਅਦ ਇੱਕ ਭੈਣਾਂ ਦਾ ਸਾਨੂੰ ਪਤਾ ਲੱਗ ਰਿਹਾ ਕਿ ਹਰੇਕ ਬੰਦਾ ਦੇਖੋ ਕਿਸੇ ਨੇ ਮੂੰਹ ਤੇ ਨਹੀਂ ਲਿਖਿਆ ਹੁੰਦਾ। ਜਦੋਂ ਤੱਕ ਅਸੀਂ ਇੱਕ ਸਰਕਾਰ ਨੂੰ ਇਹੀ ਮੰਗ ਕਰਦੇ ਆ ਕਿ ਜਿਹੜਾ ਇੱਦਾਂ ਦੋਸ਼ੀ ਹੁੰਦਾ ਉਹਨੂੰ ਚੌਂਕ ਦੇ ਗੱਭੇ ਖੜਾ ਕਰਕੇ ਸਾਰੀ ਦੁਨੀਆ ਦੇ ਸਾਹਮਣੇ ਪੁੱਠਾ ਲਮਕਾਇਆ ਜਾਵੇ ਤੇ ਉਹਨੂੰ ਉਹਦੇ ਸਾਹਮਣੇ ਮੌਤ ਦੇ ਘਾਟ ਉਤਾਰਿਆ ਜਾਵੇ, ਤਾਂ ਕਿ ਇਹ ਡਰ ਜੋ ਕਿ ਹਰੇਕ ਨੂੰ ਪਵੇ, ਅੱਗੇ ਨੂੰ ਕੋਈ ਧੀ ਭੈਣ ਨੂੰ ਛੇੜਨੇ ਦੀ ਗੱਲ ਤਾਂ ਦੂਰ ਹੈ, ਕੋਈ ਦੇਖਣ ਲੱਗੇ ਵੀ ਸੋਚੇ।
ਦੀਪੂ ਜੀ, ਤੁਸੀਂ ਨੌਜਵਾਨ ਹੋ, ਕੀ ਅਜਿਹੀ ਕੋਈ ਮੁਹਿੰਮ ਨਹੀਂ ਚਲਾਉਣੀ ਚਾਹੀਦੀ ਜਿਸ ਦੇ ਵਿੱਚ ਲੋਕਾਂ ਨੂੰ ਅਵੇਅਰ ਕਰਨਾ ਚਾਹੀਦਾ ਵੀ ਅਜਿਹੇ ਕੰਮ ਨਾ ਕੀਤੇ ਜਾਣ?
ਦੇਖੋ ਮੁਹਿੰਮ ਤਾਂ ਜੀ ਦੇਖੋ ਸਾਰੇ ਸਾਡੇ ਯੂਥ ਦੇਖੋ ਖੜਾ ਏ। ਅਸੀਂ ਅੱਜ ਦੁਪਹਿਰੇ ਹੀ ਪੋਸਟ ਪਾਈ ਹੈ, ਭਰਾਵਾਂ ਨੂੰ ਸੁਨੇਹਾ ਲਾਇਆ ਕਿ ਆਪਾਂ ਨੇ ਸ਼ਾਮ ਨੂੰ ਅੱਜ ਇੱਕ ਕੈਂਡਲ ਮਾਰਚ ਰੋਸ ਪ੍ਰਗਟ ਕਰਨਾ। 3-4 ਘੰਟੇ ਪਹਿਲਾਂ ਦੀ ਗੱਲ ਹੈ, ਸਾਰਾ ਯੂਥ ਭਰਾ ਨਹੀਂ ਇੱਕ ਆਏ ਸਾਰਿਆਂ ਦੇ ਵਿੱਚ ਕਿ ਕਹਿੰਦੇ ਕਿ ਵੀ ਹੁਣ ਅਸੀਂ ਇਹੀ ਸੁਨੇਹਾ ਦੇਣਾ ਹੈ ਕਿ ਅਸੀਂ ਖੁਦ ਹੈ ਹਰੇਕ ਸ਼ਹਿਰ ਦੇ ਵਿੱਚ, ਹਰੇਕ ਕੰਟਰੀ ਵਿੱਚ ਇੱਕ ਟੀਮ ਯੂਥ ਤਿਆਰ ਕਰੇ। ਅਗਰ ਕਿਸੇ ਨੂੰ ਵੀ ਐਦਾਂ ਹੀ ਕੋਈ ਸੁਨੇਹਾ ਮਿਲਦਾ ਹੈ, ਕੋਈ ਕੁੜੀ ਨੂੰ ਤੰਗ ਕਰਦਾ, ਕੋਈ ਕਾਲਜ ਦੇ ਵਿੱਚ ਕਰਦਾ, ਕੋਈ ਰਾਹ ਜਾਂਦੀ ਨੂੰ ਕਰਦਾ, ਤਾਂ ਯੂਥ ਇਕੱਠਾ ਹੋ ਕੇ ਉੱਥੇ ਉਹਨੂੰ ਉਸੇ ਵਕਤ ਸਜ਼ਾ ਦੇਵੇ, ਉੱਥੇ ਉਹਦੀ ਕਟਾਈ ਕਰੇ ਲੰਬਾ ਪਾ ਕੇ।
ਦੀਪਕ ਜੀ, ਅਜਿਹੇ ਕੈਂਡਲ ਮਾਰਚ ਬਹੁਤ ਕੱਢੇ ਜਾ ਰਹੇ ਨੇ ਜਦੋਂ ਵੀ ਕਿਤੇ ਕਿਸੇ ਨਾਲ ਇਹੋ ਜਿਹੀ ਬੇਇਨਸਾਫੀ ਹੁੰਦੀ ਹੈ, ਪਰ ਅਸਰ ਤਾਂ ਇਹਦਾ ਕੁਝ ਲੱਗਦਾ ਨਹੀਂ ਹੈ।
ਦੇਖੋ ਜੀ, ਅਸਰ ਦੇਖੋ ਦੁਨੀਆ ਹੈ ਜੀ, ਕਦੋਂ ਤੱਕ ਹੁਣ ਚਲੋ ਹਾਲੇ ਚੁੱਪਚਾਪ ਹਾਲੇ ਇਹ ਕਹਿੰਦੇ ਕਿ ਰੋਸ ਪ੍ਰਗਟ ਕਰਕੇ ਸਰਕਾਰ ਨੂੰ ਦਿਖੇ ਕਿ ਦੁਨੀਆ ਕਿੰਨੀ ਤੰਗ ਹੈ। ਅਗਰ ਇਹ ਨਹੀਂ ਹੋ ਸਕਦਾ, ਨਹੀਂ ਸਰਕਾਰ ਸੁਣਦੀ, ਨਹੀਂ ਕੁਝ ਹੋ ਰਿਹਾ, ਤਾਂ ਹੁਣ ਨੌਜਵਾਨਾਂ ਨੇ ਜੋ ਕੁਝ ਅੱਗੇ ਸੋਚਿਆ ਹੋਊਗਾ ਵੀ ਟਾਈਮ ਤੇ ਪਤਾ ਲੱਗੂਗਾ ਵੀ ਫਿਰ ਇਹਨਾਂ ਖੁਦ ਕਦਮ ਚੱਕਣਾ ਪੈਣਾ ਇਹਨਾਂ ਨੂੰ।
ਲੱਗਦਾ ਨਹੀਂ ਕਿ ਅਜਿਹੇ ਜਿਹੜੇ ਵਾਪਰਨੇ ਨਹੀਂ ਚਾਹੀਦੇ ਦਰਦਨਾਕ ਹਾਦਸੇ, ਨਾ ਹੀ ਆਪਾਂ ਨੂੰ ਲੋੜ ਪਵੇ ਵੀ ਆਪਾਂ ਕੈਂਡਲ ਮਾਰਚ ਕੱਢੀਏ। ਇਸ ਤੋਂ ਪਹਿਲਾਂ ਹੀ ਕਾਨੂੰਨ ਇੰਨੇ ਸਖਤ ਬਣਨ ਜਾਂ ਆਪਾਂ ਆਪਣੇ ਬੱਚਿਆਂ ਨੂੰ ਇਸ ਹਿਸਾਬ ਗੱਲ ਸਮਝਾਈਏ, ਵੱਡੇ ਕਰੀਏ ਵੀ ਉਹ ਜੋ ਵੀ ਅਜਿਹੀ ਘਟਨਾ ਨੂੰ ਅੰਜਾਮ ਦੇ ਰਹੇ ਆ ਉਹ ਨਾ ਦੇਣ, ਦੂਜੀਆਂ ਦੀਆਂ ਧੀਆਂ ਭੈਣਾਂ ਨੂੰ ਵੀ ਆਪਣਾ ਸਮਝਿਆ ਜਾਵੇ ਜੀ।
ਦੇਖੋ ਜੀ, ਯੂਥ ਨੂੰ ਜੋ ਵੀ ਹੈ, ਜੋ ਬੱਚੇ ਆ, ਦੇਖੋ ਸਾਰੇ ਸੰਸਕਾਰ ਚੰਗੇ ਦਿੰਦੇ ਆ। ਬੱਚਾ ਕਿਸੇ ਦਾ ਦੇਖੋ ਮਾਂ-ਬਾਪ ਨਹੀਂ ਗਾ, ਕਿਸੇ ਦਾ ਕੋਈ ਗਲਤ ਨਹੀਂ ਹੁੰਦਾ, ਪਰ ਜਿਹੜੇ ਦਰਿੰਦੇ ਆ, ਜਿਹੜੇ ਇਹੀ ਜਿਨ੍ਹਾਂ ਨੇ ਇਹ ਸੋਚਿਆ ਹੋਇਆ ਕਿ ਅਸੀਂ ਕਿਸੇ ਨੁਕਸਾਨ ਕਰਨਾ ਹੈ, ਕਿਸੇ ਧੀ ਭੈਣ ਨੂੰ ਹੱਥ ਲਾਣਾ ਹੈ, ਤਾਂ ਅਸੀਂ ਤਾਂ ਇਹ ਕਹਿੰਦੇ ਆ ਕਿ ਉਹਨਾਂ ਦੇ ਹੱਥ ਉੱਥੇ ਟਾਈਮ ਵੱਢੇ ਜਾਵੇ। ਤੁਸੀਂ ਕਈ ਵਾਰ ਦੇਖਿਆ ਵੀ ਹੋਣਾ, ਇਹਨਾਂ ਨੂੰ ਸਜ਼ਾ ਮਿਲੇ ਕਾਨੂੰਨ ਨੂੰ।
ਮਿਲਣੀ ਚਾਹੀਦੀ ਹੈ ਜੀ।
ਅਸੀਂ ਚਲੋ ਅਸੀਂ ਕਹਿੰਦੇ ਕਾਨੂੰਨ ਪਿੱਛੇ ਨਹੀਂ ਹਟ ਰਿਹਾ, ਕਾਨੂੰਨ ਨੇ ਫੜੇ ਆ, ਚੱਕੇ ਆ, ਅੰਦਰ ਕਰੇ, ਪਰ ਅਸੀਂ ਸਰਕਾਰ ਨੂੰ ਕਹਿੰਦੇ ਕਿ ਵੀ ਕਾਨੂੰਨ ਨੂੰ ਵੀ, ਸਰਕਾਰ ਨੂੰ ਵੀ ਇਹੀ ਕਹੂੰਗੇ ਕਿ ਇਹਨੂੰ ਗੱਭੇ ਸਰੇਆਮ ਮਾਰਿਆ ਜਾਵੇ ਤਾਂ ਕਿ ਪਤਾ ਲੱਗੇ।
ਸਰੇਆਮ ਮਾਰਨ ਦੀ ਗੱਲ ਕਰ ਰਹੇ ਹੋ, ਇਸ ਤੋਂ ਪਹਿਲਾਂ ਵੀ ਅਜਿਹੀ ਘਟਨਾ ਵਾਪਰੀ ਸੀ। ਇੱਕ ਡਾਕਟਰ ਤੁਹਾਨੂੰ ਯਾਦ ਵੀ ਹੋਣਾ, ਇੱਕ ਸਵਾਰ ਰਾਤ ਨੂੰ ਹੋ ਕੇ ਜਿਹੜੀ ਆ ਰਹੀ ਸੀ, ਜਿਸ ਦੇ ਨਾਲ ਤਿੰਨ ਜਿਹੜੇ ਨੌਜਵਾਨਾਂ ਵੱਲੋਂ ਅਜਿਹੀ ਘਟਨਾ ਨੂੰ ਅੰਜਾਮ ਦਿੱਤਾ ਸੀ। ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਮੁਕਾਬਲਾ ਬਣਾਇਆ ਗਿਆ ਸੀ।
ਹਾਂਜੀ।
ਕੀ ਲੱਗਦਾ ਹੈ ਕਿ ਉਸ ਮੁਕਾਬਲੇ ਦੇ ਨਾਲ ਕੋਈ ਫਰਕ ਪਿਆ ਤਾਂ ਅੱਜ ਇਹ ਨੌਬਤ ਨਾ ਆਉਂਦੀ?
ਮੈਂ ਬਿਲਕੁਲ ਤੁਹਾਡੀ ਸਹੀ ਗੱਲ ਹੈ ਜੀ, ਮੈਂ ਉਹੀ ਗੱਲ ਕਰਦਾ ਜੀ। ਸਾਰੇ ਉਸ ਟਾਈਮ ਸਟੈਪ ਚੱਕਿਆ ਤਾਂ ਕੁਛ ਟਾਈਮ ਦੇਖੋ ਜੀ, ਸਾਡਾ ਜਿਹੜਾ ਯੂਥ ਹੈ, ਸਾਰਾ ਕੁਝ ਹੈ, ਕੁਝ ਟਾਈਮ ਟਾਈਮ ਗੱਲ ਠੰਡੀ ਪੈ ਜਾਂਦੀ, ਸਰ ਬਹਿ ਜਾਂਦੇ ਆ। ਪਰ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਆ ਕਿ ਮੇਰੀ ਸਾਰੇ ਵੀਰਾਂ ਭਰਾਵਾਂ ਨੂੰ, ਜਿੱਥੇ ਤੱਕ ਤੁਹਾਡਾ ਲਾਈਵ ਦੇਖ ਰਹੇ ਆ, ਮੇਰਾ ਇਹੀ ਸੁਨੇਹਾ ਦੇਣਾ ਚਾਹੁੰਦਾ ਏ ਕਿ ਜਿੱਥੇ ਵੀ ਦਿਖਦੀ ਦੇਖੋ, ਭੈਣਾਂ ਸਾਡੀਆਂ ਵੀ ਆ, ਕੱਲ੍ਹ ਨੂੰ ਕੁੜੀਆਂ ਬੇਟੀਆਂ ਸਾਡੀਆਂ ਵੀ ਹੋਣੀਆਂ, ਹਰੇਕ ਦਾ ਹੋਣਾ ਹੈ, ਤਾਂ ਆਪਣਾ ਇੱਕ ਇੰਨਾ ਸਟਰੋਂਗ ਹੋ ਜਾਓ ਕਿ ਕਿਤੇ ਪਤਾ ਲੱਗਦਾ ਹੈ ਕਿ ਫਲਾਣੀ ਜਗ੍ਹਾ ਹੁੰਦਾ, ਜਾ ਜਾ ਕੇ ਆਪਣਾ ਖੜੇ ਹੋ ਜਾਓ, ਖੁਦ ਸਟੈਂਡ ਕਰੋ, ਮੁਕਾਬਲਾ ਆਪਣਾ ਖੁਦ ਕਰੋ, ਆਪਣਾ ਕਰੋ ਆਪ ਖੜੇ ਹੋ।
ਕੇਂਦਰ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਬਸ ਕੇਂਦਰ ਸਰਕਾਰ ਨੂੰ ਮੇਰੀ ਇਹੀ ਗੁੰਜਾਇਸ਼ ਹੈ ਜੀ, ਸਾਡੇ ਸਾਰੇ ਭਰਾਵਾਂ ਦੀ ਪੂਰੇ ਦੇਖੋ ਵਰਲਡ ਦੀ ਪੂਰੀ ਮੈਸੇਜ ਇਹੀ ਗੱਲ ਕਰੂੰਗੇ, ਇਹੀ ਗੁੰਜਾਇਸ਼ ਹੈ ਕਿ ਇਹਨਾਂ ਦੋਸ਼ੀਆਂ ਨੂੰ ਵੱਧ ਤੋਂ ਵੱਧ ਸਜ਼ਾ ਦਿਓ, ਸਾਰੇ ਵਿੱਚ ਦਿਓ ਸਜ਼ਾ। ਦੇਖੋ ਦੇਖਣ ਵਾਲਿਆਂ ਨੂੰ ਵੀ ਪਤਾ ਲੱਗੇ, ਅੰਦਰ ਪਤਾ ਨਹੀਂ ਜੇਲ੍ਹ ਦੇ ਵਿੱਚ ਚਲੇ ਜਾਂਦੇ, ਕਿਆ ਹੁੰਦਾ ਕਿਆ ਨਹੀਂ ਹੁੰਦਾ, ਜ਼ਮਾਨਤਾਂ ਲੈ ਲੈਂਦੇ ਆ।
ਵੀਰੇ, ਰਾਮ ਰਹੀਮ ਨੂੰ ਤੀਏ ਦਿਨ ਪੈਰੋਲ ਦੇ ਦਿੰਦੇ ਆ, ਉਹ ਵੀ ਬਲਾਤਕਾਰੀ ਹੈ, ਕਿਆ ਉਹਨਾਂ ਨੂੰ ਮਾਰਨਾ ਨਹੀਂ ਚਾਹੀਦਾ?
ਦੇਖੋ ਜੀ, ਅਸੀਂ ਉਹੀ ਗੱਲ ਕਰ, ਜਿਹੜਾ ਬੰਦਾ ਗਲਤ ਹੈ, ਬਲਾਤਕਾਰੀ ਹੈ, ਸਰੇਆਮ ਸਾਡੇ ਮੂਹਰੇ ਬਲਾਤਕਾਰ ਹੋ ਗਿਆ, ਉਹਨੂੰ ਤਾਂ ਦੇਖੋ ਮਾਰ ਕੇ ਹੀ ਐਂਡ ਹੋਣਾ ਹੈ। ਕਈ ਦੇਸ਼ਾਂ ਤੋਂ ਵਿਦੇਸ਼ਾਂ ਦੇਖਿਆ ਹੈ, ਬੰਦੇ ਨੂੰ ਕੋਈ ਐਸੀ ਚੀਜ਼ ਹੁੰਦੀ ਹੈ ਤਾਂ ਸਰੇਆਮ ਗੱਭੇ ਮਾਰਦੇ ਆ। ਅਸੀਂ ਵੀ ਇਹੀ ਚੀਜ਼ ਕਹਿੰਦੇ ਆ, ਸਜ਼ਾ ਇਹ ਦਿਓ, ਜਾਂ ਤਾਂ ਉਹਨੂੰ ਸਾਲੇ ਨੂੰ ਫਾਂਸੀ ਕਰੋ ਜਾਂ ਉਹਨੂੰ ਚੌਰਾਹੇ ਦੇ ਗੱਭੇ ਬਿਠਾ ਕੇ ਉਹਦੇ ਗੋਲੀ ਮਾਰੋ। ਦੋ ਗੱਲਾਂ ਸਾਡੇ ਕੋਲ।
ਨਹੀਂ, ਸਾਡਾ ਤਾਂ ਇਤਿਹਾਸ ਹੈ ਜੀ, ਕਿਉਂਕਿ ਰਾਮ ਨੇ ਰਾਵਣ ਨੂੰ ਮਾਰਿਆ ਏ, ਇਹ ਚੱਕੀ ਹੈ।
ਬਿਲਕੁਲ, ਬਿਲਕੁਲ ਜੀ।
ਪਾਂਡਵਾਂ ਨੇ ਦ੍ਰੋਪਦੀ ਦਾ ਮਾਰੇ ਆ।
ਹਾਂਜੀ, ਹਾਂਜੀ, ਹਾਂਜੀ।
ਸਾਨੂੰ ਵੀ ਨਹੀਂ ਮਾਰਨਾ ਚਾਹੀਦਾ?
ਹੁਣ ਭਰਾ ਮਾਰੂਗੇ ਭੈਣਾਂ ਦੇ ਕਾਤਲਾਂ ਨੂੰ ਅੱਜ ਤੋਂ ਬਾਅਦ। ਅਸੀਂ ਦੇਖ ਲਿਆ, ਸਾਨੂੰ ਜਿੱਥੇ ਵੀ ਐਦਾਂ ਦਿਖਦਾ ਏ।
ਦੇ ਵਿੱਚ ਇੱਕ ਹੀ ਜਿਹੜਾ ਕਾਬੂ ਕੀਤਾ ਗਿਆ ਹੈ ਮੁਲਜ਼ਮ, ਪਰ ਜਿਹੜੀ ਰਿਪੋਰਟ ਆਈ ਹੈ ਉਹ ਇਹ ਸਿੱਧ ਕਰਦੀ ਹੈ ਕਿ ਚਾਰ ਤੋਂ ਪੰਜ ਜਿਹੜੇ ਬੰਦੇ ਇਨਵੋਲਵ ਹੈ ਇਸ ਕੇਸ ਦੇ ਵਿੱਚ। ਕੀ ਲੱਗਦਾ ਹੈ ਵੀ ਕਿਤੇ ਨਾ ਕਿਤੇ ਇਨਵੈਸਟੀਗੇਸ਼ਨ ਦੇ ਵਿੱਚ ਵੀ?
ਦੇਖੋ ਜੀ, ਜਿਵੇਂ ਉਹਨਾਂ ਨੇ ਦੱਸਿਆ, ਸਭ ਕੁਝ ਦੱਸਿਆ, ਚਲੋ ਮੈਂ ਕਹਿਣਾ ਨਹੀਂ ਚਾਹੁੰਦਾ ਤੁਹਾਨੂੰ, ਪਰ ਕੁਝ ਗੱਲਾਂ ਇਦਾਂ ਦੀਆਂ ਕਿ ਛੁਪਾਈਆਂ ਜਾ ਰਹੀ ਹੈ ਜੀ। ਤੁਹਾਨੂੰ ਪਤਾ ਹੈ ਜੀ, ਉਹਨੂੰ ਲੜਕੀ ਦੇ ਅੰਦਰੋਂ ਕਿੰਨਾ ਕੁਝ ਕਿਆ ਮਿਲਿਆ ਹੈ, ਉਹ ਸਭ ਨੂੰ ਪਤਾ ਲੱਗ ਰਿਹਾ, ਡਾਕਟਰੀ ਰਿਪੋਰਟ ਤੇ ਪਤਾ ਲੱਗ ਰਿਹਾ ਹੈ। ਇਹ ਕੁਝ ਗੱਲਾਂ ਛੁਪਾਈਆਂ ਜਾ ਰਹੀ ਹੈ, ਇੱਕ ਬੰਦੇ ਦਾ ਕੰਮ ਇਹ ਹੈ ਨਹੀਂ ਜੀ। ਜੇ ਸਿੱਧੀ ਗੱਲ ਸੀ, ਕਮ ਸੇ ਕਮ 5-10 ਬੰਦੇ ਦਾ ਕੰਮ ਹੈ ਜੀ ਇਹ। ਅਸੀਂ ਤਾਂ ਹੀ ਖੜੇ ਆ ਕਿ ਸਾਰਿਆਂ ਨੂੰ ਸਜ਼ਾ ਦਿੱਤੀ ਜਾਵੇ, ਸਾਰਿਆਂ ਨੂੰ।
ਜੇ ਅੱਜ ਦੀ ਵੀ ਗੱਲ ਕਰੀਏ ਪੰਜਾਬ ਦੇ ਹਸਪਤਾਲਾਂ ਦੀ, ਮੈਨੂੰ ਨਹੀਂ ਲੱਗਦਾ ਵੀ ਸਿਕਿਉਰਿਟੀ ਉਸ ਪੱਧਰ ਦੀ ਹਸਪਤਾਲਾਂ ਦੇ ਵਿੱਚ ਹੈ। ਕਿਸੇ ਕਿਸੇ ਵੱਡੇ ਹਸਪਤਾਲ ਦੇ ਵਿੱਚ ਹੋ ਸਕਦਾ ਇੱਕ ਦੋ ਜਿਹੜੇ ਮੁਲਾਜ਼ਮ ਬੈਠੇ ਹੋਣਗੇ। ਇਸ ਨੂੰ ਲੈ ਕੇ ਤੁਸੀਂ ਪੰਜਾਬ ਸਰਕਾਰ ਨੂੰ ਕੀ ਅਪੀਲ ਕਰਨਾ?
ਅਸੀਂ ਭਾਈ ਇਹੀ ਅਪੀਲ ਕਰੂੰਗੇ, ਦੇਖੋ ਸਿਕਿਉਰਿਟੀ ਦਾ ਅਸੀਂ ਇੰਨੀ ਵਾਰਦਾਤਾਂ ਦੇਖਦੇ ਜੀ, ਲੋਕੀ ਹਸਪਤਾਲ ਦੇ ਵਿੱਚ ਜਾ ਕੇ ਕੰਮ ਕਰ ਰਹੇ ਆ, ਸੌ ਚੀਜ਼ਾਂ ਲੜਾਈ ਪੜਾਈ ਕਰ ਰਹੇ ਆ, ਕੁਝ ਵੀ ਕਰ ਰਹੇ ਆ। ਬਸ ਅਸੀਂ ਸਰਕਾਰ ਨੂੰ ਇਹੀ ਮੰਗ ਕਰੂੰਗੇ, ਜਿਹੜਾ ਸਾਡੇ ਹਸਪੀਟਲ ਹੈ ਇਹਦੀ ਸੁਰੱਖਿਆ ਵਧਾਉਣੀ ਚਾਹੀਦੀ ਹੈ, ਵੱਧ ਤੋਂ ਵੱਧ ਸਿਕਿਉਰਿਟੀ ਦਿਓ। ਦੇਖੋ ਤੁਹਾਨੂੰ ਵੋਟਾਂ ਦੇ ਕੇ ਕਾਹਤੇ ਜਿਤਾਉਂਦੇ ਆ? ਇਸੀ ਕਰਕੇ ਜਿਤਾਉਂਦੇ ਆ ਕਿ ਸਾਡੀ ਧੀਆਂ ਭੈਣਾਂ, ਸਾਡਾ ਯੂਥ ਸਭ ਕੁਝ ਸੁਰੱਖਿਅਤ ਰਹੇ, ਸਾਡਾ ਪੰਜਾਬ ਸੁਰੱਖਿਅਤ ਰਹੇ, ਸਾਡਾ ਦੇਸ਼ ਸੁਰੱਖਿਅਤ ਰਹੇ।
ਪੀਜੀਆਈ ਦੇ ਵਿੱਚ ਵੀ ਧਰਨਾ ਲੱਗਿਆ ਵੀਰੇ ਕੁੜੀਆਂ ਦਾ, ਨਰਸਾਂ ਦਾ, ਉਹਨਾਂ ਬਾਰੇ ਕੀ ਕਹਿਣਾ ਤੁਹਾਡਾ?
ਮੈਂ ਕਹਿ ਰਿਹਾ ਨਾਲ ਹੈ ਉਹਨਾਂ ਦੇ। ਅੱਜ ਸਾਨੂੰ ਵੀ ਅੱਜ ਬਹੁਤ ਕੁੜੀਆਂ ਨੇ ਕਿਹਾ ਕਿ ਭਾਜੀ ਤੁਸੀਂ ਸਾਨੂੰ ਇੱਕ ਦਿਨ ਪਹਿਲਾਂ ਦੱਸ ਦੇ, ਅਸੀਂ ਸਭ ਨੇ ਜ਼ਰੂਰ ਪਹੁੰਚਣਾ ਤਾ। ਮੈਂ ਕਿਹਾ ਸਾਡਾ ਸਬੱਬ, ਅਸੀਂ ਬੈਠੇ ਬੈਠੇ ਸਾਨੂੰ ਜਦ ਪਤਾ ਲੱਗਿਆ ਚੰਗਾ, ਅੱਜ ਫੇਰ ਦੀ ਰਿਪੋਰਟ ਆਈ, ਕੁਝ ਨਹੀਂ ਹੋਇਆ, ਤਾਂ ਅਸੀਂ 3 ਵਜੇ, 2 ਵਜੇ ਆਪਣਾ ਐਕਸ਼ਨ ਲਿਆ। 2 ਵਜੇ ਆਪਾਂ ਯੂਥ ਨੂੰ ਆਵਾਜ਼ ਮਾਰੀ ਤਾਂ ਅਸੀਂ ਇਕੱਠੇ ਹੋਏ 2-3 ਘੰਟੇ।
ਸੁਣਨ ਦੇ ਵਿੱਚ ਆਇਆ ਜੋ ਇਸ ਘਟਨਾ ਦੇ ਵਿੱਚ ਮੁੱਖ ਮੁਲਜ਼ਮ ਪਾਇਆ ਗਿਆ ਹੈ, ਉਹ ਉਸ ਵਕਤ ਉਸਨੇ ਸ਼ਰਾਬ ਪੀਤੀ ਹੋਈ ਸੀ, ਹੋਰ ਵੀ ਨਸ਼ਾ ਕੀਤਾ ਹੋਇਆ ਸੀ। ਸੋ ਲੱਗਦਾ ਨਹੀਂ ਕਿ ਜਿਹੜਾ ਨਸ਼ਾ ਵੀ ਇੱਕ ਮੁੱਖ ਕਾਰਨ ਹੈ ਤੇ ਪੰਜਾਬ ਦੇ ਵਿੱਚ ਵੀ ਨਸ਼ੇ ਕਾਫੀ ਚੱਲ ਰਹੇ ਆ?
ਨਸ਼ਾ ਤਾਂ ਮੇਨ ਕਾਰਨ ਹੈ ਹੀ ਹੈ ਜੀ। ਦੇਖੋ, ਅਸੀਂ ਤਾਂ ਸ਼ੁਰੂ ਤੋਂ ਦੇਖ ਲਿਓ ਇਹੀ ਗੱਲ ਕਰਦੇ, ਨਸ਼ੇ ਖਿਲਾਫ ਅਸੀਂ ਚੱਲ ਰਹੇ ਆ। ਨਸ਼ਿਆਂ ਪ੍ਰਤੀ ਅਸੀਂ ਬਹੁਤ, ਦੇਖੋ, ਸਾਡੇ ਕਹਿਣ ਨਾਲ ਕੁਝ ਨਹੀਂ ਹੋਣਾ। ਇਹ ਦੇਖੋ ਜੀ, ਸਰਕਾਰਾਂ ਦਾ ਸਭ ਕੁਝ ਉਹਨਾਂ ਦੇ ਨਾਲ ਚੱਲੇ ਤੇ ਹੋਣਾ ਹੈ। ਦੇਖੋ, ਅਸੀਂ ਹੁਣ ਕਹਿ ਦਈਏ ਅਸੀਂ ਕੋਈ ਬੰਦਾ ਫੜ ਲਿਆ, ਅਸੀਂ ਦੇ ਦਈਏ, ਕੱਲ੍ਹ ਨੂੰ ਜ਼ਮਾਨਤ ਹੋ ਗਈ, ਇਹਦਾ ਫਾਇਦਾ ਕੀ ਹੈ ਜੀ? ਅਸੀਂ ਤਾਂ ਫਿਰ ਆਹੀ ਕੰਮ ਨੂੰ ਰਹਿ ਗਏ। ਅਸੀਂ ਕਹਿੰਦੇ ਕਿ ਜੋ ਵੀ ਬੰਦਾ ਫੜਦੇ ਉਹਨੂੰ ਸਜ਼ਾ ਨਾਲ ਦੀ ਨਾਲ ਦਿੱਤੀ ਜਾਵੇ।
ਠੀਕ ਹੈ, ਸੋ
ਠੀਕ ਹੈ।
ਆਪਾਂ ਤਾਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਜੀ ਪ੍ਰਸ਼ਾਸਨ ਨੂੰ, ਵੱਧ ਤੋਂ ਵੱਧ ਉਹਨਾਂ ਦੀ ਮਿਸਾਲੀ ਸਜ਼ਾ ਮਿਲਣੀ ਚਾਹੀਦੀ ਹੈ ਉਹਨਾਂ ਨੂੰ, ਵੀ ਅੱਗੇ ਤੋਂ ਤਾਂ ਨਾ ਕੋਈ ਇਹੋ ਜਿਹਾ ਕਦਮ ਚੱਕ ਸਕੇ।
ਜਿਵੇਂ ਤੁਸੀਂ ਕਿਹਾ ਜੀ ਪੰਜ ਬੰਦੇ ਇਨਵੋਲਵ ਸੀਗੇ, ਚੱਕਿਆ ਇੱਕ ਹੀ ਹੈ, ਬਾਕੀ ਦਾ ਸਾਨੂੰ ਲੱਗਦਾ ਵੀ ਲੁਕੋਇਆ ਜਾ ਰਿਹਾ ਹੈ।
ਹਾਂਜੀ, ਲੁਕੋਇਆ ਜਾ ਰਿਹਾ, ਬਿਲਕੁਲ ਲੁਕੋਇਆ ਜਾ ਰਿਹਾ ਜੀ। ਪ੍ਰਸ਼ਾਸਨ ਦੀ ਉਦੋਂ ਤੋਂ ਨਾ ਕੋਈ ਨਿਊਜ਼ ਆ ਰਹੀ ਹੈ ਬਾਹਰ, ਕੋਈ ਨਾ ਪਤਾ ਚੱਲ ਰਿਹਾ ਉੱਥੇ ਬਾਰੇ। ਤੁਸੀਂ ਆਪ ਦੇਖਦੇ ਹੀ ਆਮ ਟੀਵੀ, ਆਪਾਂ ਨੂੰ ਪਤਾ ਹੀ ਵੀ ਕਿੰਨੀ ਕੁ ਖਬਰਾਂ ਬਾਹਰ ਆ ਰਹੀਆਂ ਉੱਥੋਂ।
ਤੇ ਹੁਣ ਲਾਠੀ ਚਾਰਜ ਵੀ ਹੋ ਰਿਹਾ ਜੀ ਉਹਦੇ ਉੱਤੇ।
ਹਾਂਜੀ, ਬਿਲਕੁਲ ਇਹੀ ਹੈ ਜੀ ਕਿ ਪ੍ਰਸ਼ਾਸਨ ਛੁਪਾਉਣ ਦੀ ਕੋਸ਼ਿਸ਼ ਕਰ ਰਿਹਾ ਜੀ ਇਸ ਚੀਜ਼ ਨੂੰ, ਕਿਉਂਕਿ ਵਰਲਡ ਵਾਈਡ ਖਬਰ ਬਹੁਤ ਫੈਲ ਚੁੱਕੀ ਹੈ ਇਹ।
ਜਦੋਂ ਇਹ ਘਟਨਾ ਵਾਪਰੀ ਹੈ ਜੀ, ਉਸ ਤੋਂ ਬਾਅਦ ਡਾਕਟਰ ਹੈ ਜਿਹੜੇ ਹੜਤਾਲ ਤੇ ਬੈਠੇ, ਉਹਨਾਂ ਡਾਕਟਰਾਂ ਦੇ ਉੱਤੇ ਵੀ ਹਮਲਾ ਕੀਤਾ ਗਿਆ ਹੈ।
ਬਿਲਕੁਲ ਕੀਤਾ ਗਿਆ ਜੀ, ਕਿਉਂਕਿ ਇਹ ਵਰਲਡ ਵਾਈਡ ਖਬਰ ਪਹੁੰਚਣ ਕਰਕੇ ਹਰ ਕੋਈ ਇਸ ਚੀਜ਼ ਦੇ ਵਿਰੋਧਤਾ 'ਚ ਹੈ। ਪ੍ਰਸ਼ਾਸਨ ਦੇ ਗਲ ਦੀ ਹੱਡੀ ਬਣ ਚੁੱਕੀ ਹੈ ਇਹ ਚੀਜ਼ ਇਹ।
ਜੀ।
ਤਾਂ ਉਸ ਕਰਕੇ ਦਬਾਉਣਾ ਚਾਹੁੰਦੇ ਆ ਜਿਹੜੇ ਪ੍ਰਸ਼ਾਸਨ ਵੀ ਉੱਥੇ ਬੈਠੇ, ਡਾਕਟਰ ਵੀ ਬੈਠੇ ਆ ਉੱਥੇ।
ਜੇਕਰ ਡਾਕਟਰਾਂ ਨੂੰ ਲੋੜ ਪੈਂਦੀ ਹੈ ਯੂਥ ਦੀ, ਤਾਂ ਤੁਸੀਂ ਉਹਦਾ ਸਹਿਯੋਗ ਕਰੋਗੇ?
ਬਿਲਕੁਲ ਸਹਿਯੋਗ ਕਰਾਂਗੇ। ਅਸੀਂ ਆਪਣੇ ਹਲਕੇ 'ਚ, ਆਪਣੇ ਜ਼ਿਲ੍ਹੇ 'ਚ ਜਿੰਨੇ ਵੀ ਆਪਣਾ ਯੂਥ ਹੈ, ਅਸੀਂ ਸਾਰਾ ਜਿਵੇਂ ਪ੍ਰੋਟੈਸਟ ਕਹਿਣਗੇ ਆਪਾਂ ਕਰਾਂਗੇ।
ਜਿਹੜੇ ਲੋਕਲ